ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਆਲੂ ਮਟਰ, ਠੀਕ ਹੈ ਜੀ, dhaba ਸਟਾਈਲ ਯਾਨੀ ਪੰਜਾਬੀ ਸਟਾਈਲ। ਆਪਣੇ ਕੋਲ ਸੀਗਾ ਜੀ ਪਿੰਡ 40-50 ਬੰਦਿਆਂ ਦਾ ਕੰਮ। ਇੱਕ ਬਣਾਉਣੀ ਆ ਜੀ ਆਪਾਂ ਨੇ ਦਾਲ। ਦਾਲ ਆਪਾਂ ਨੇ ਉਹ ਪਰਲੀ ਸਾਈਡ, ਜਿਹੜੀ ਸਾਈਡ ਖੁਰਚਣਾ ਰੱਖਿਆ, ਉਹ ਪਈ ਆ, ਪਰ ਆਪਾਂ ਨੇ ਦਿਖਾਉਣੀ ਤੁਹਾਨੂੰ ਆਲੂ ਮਟਰ ਦੀ ਰੈਸਪੀ ਆ। ਉਹਦੇ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਮੈਂ ਦੱਸ ਦਿੰਦਾ, ਠੀਕ ਹੈ ਜੀ। ਤੇ ਆਹ ਥੋੜ੍ਹੇ ਜਿਹੇ ਜਿਹੜੇ ਆਲੂ ਆ ਉਹ ਮੈਂ ਉਬਾਲ ਲਏ, ਤੇ ਆਹ ਜਿਹੜੇ 3 ਕੁ ਕਿਲੋ ਆਲੂ ਕੱਟ ਕੇ ਰੱਖ ਲਏ ਬਰੀਕ ਕੱਚੇ, ਇਹ ਗਰੇਵੀ ਵਾਸਤੇ ਪਾਉਂਗੇ ਵੀ ਤਰੀ ਗਾੜ੍ਹੀ ਹੋ ਜਾਵੇ। ਤੇ ਆਹ ਮਸਾਲੇ 'ਚ ਭੁੰਨੂਗੇ। ਤੇ ਆਹ ਇੱਧਰ ਰੱਖੇ ਹੋਏ ਆਪਾਂ ਨੇ ਮਟਰ ਦਾਣਾ, ਆਹ ਰੱਖਿਆ ਵਾ ਜੀ ਮਟਰ ਦਾਣਾ। ਤੇ ਉਸ ਤੋਂ ਬਾਅਦ ਤੁਹਾਨੂੰ ਮਾਰ ਕੇ ਦਿਖਾਉਂਦੇ ਆ ਤੜਕਾ, ਤੇ ਵਿੱਚ ਥੋੜ੍ਹਾ ਜਿਹਾ ਪਨੀਰ ਵੀ ਪਾਉਂਗੇ। ਤੜਕੇ ਵਾਸਤੇ ਆਪਾਂ ਨੇ ਇੱਧਰ ਸਮਾਨ ਕਰ ਲਿਆ ਜੀ ਮਿਕਸੀ। ਆਹ ਦੇਖੋ, ਲਾਲ ਟਮਾਟਰ ਮਿਕਸੀ ਕਰ ਲਏ, ਅਦਰਕ ਹੋ ਗਿਆ, ਲਸਣ ਹੋ ਗਿਆ ਤੇ ਹਰੀ ਮਿਰਚ। ਤੇ ਆਹ ਇੱਧਰ ਪਿਆ ਜੀ ਆਪਣਾ ਕਰਿਆਨਾ, ਜਿਹੜਾ ਮਾੜਾ ਮੋਟਾ ਆਪਾਂ ਨੇ ਵਰਤਣਾ ਏ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਆਪਾਂ ਨੇ ਪ੍ਰਸ਼ਾਦ ਵੀ ਬਣਾਉਣਾ ਏ। ਆਹ ਸੂਜੀ ਹੈ ਜੀ ਛਾਣ ਕੇ ਰੱਖੀ ਹੋਈ। ਤੇ ਬਾਕੀ ਤੁਹਾਨੂੰ ਹੁਣ ਦਿਖਾਉਂਦੇ ਆ ਤੜਕਾ ਮਾਰ ਕੇ। ਤੇ ਲਓ ਜੀ, ਇੱਧਰ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ ਦੇਗੇ 'ਚ। 2 ਕਿਲੋ ਪਿਆਜ਼ ਆਪਾਂ ਨੇ ਭੁੰਨਣੇ ਆ ਤੇ 1.5 ਕਿਲੋ ਪਾਇਆ ਆਪਾਂ ਨੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਪਹਿਲਾਂ ਐਨ ਚੰਗੀ ਤਰ੍ਹਾਂ ਗਰਮ ਕਰ ਲੂੰਗੇ ਤਾਂ ਜੋ ਇਹਦੀ ਕੁੜੱਤਣ ਜਿਹੜੀ ਉਹ ਨਿਕਲ ਜਾਵੇ। ਲਓ ਜੀ, ਤੇਲ ਆਪਣਾ ਹੋ ਗਿਆ, ਹੁਣ ਪਾਉਂਦੇ ਆ ਇਹ 'ਚ ਪਿਆਜ਼। ਤੇ ਇਹਨਾਂ ਨੂੰ ਆ ਜਿਹੜਾ ਹੁਣ ਚੰਗੀ ਤਰ੍ਹਾਂ ਭੁੰਨੂਗੇ, ਇਹਨਾਂ ਨੂੰ ਕਰੂੰਗੇ ਐਨ ਬਰਾਊਨ। ਉਸ ਤੋਂ ਬਾਅਦ ਪਾਵਾਂਗੇ ਇਹ 'ਚ ਜੀਰਾ ਤੇ ਲਸਣ। ਤੇ ਮਿਲਦੇ ਆ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਥੋੜ੍ਹੇ ਜਿਹੇ ਅੱਧ ਕੱਚੇ ਜਿਹੇ ਹੋ ਗਏ, ਯਾਨੀ ਥੋੜ੍ਹੇ ਜਿਹੇ ਲਾਈਟ ਬਰਾਊਨ ਹੋ ਗਏ। ਤੇ ਹੁਣ ਪਾ ਦਾਂਗੇ ਇਹਦੇ 'ਚ ਜੀਰਾ ਤੇ ਇਹਨੂੰ ਵੀ ਭੁੰਨਾਂਗੇ ਥੋੜ੍ਹਾ ਜਿਹਾ 2-4 ਮਿੰਟ। ਲਓ ਜੀ, ਪਿਆਜ਼ ਆਪਣੇ ਭੁੰਨ ਹੋ ਗਏ, ਜੀਰਾ, ਠੀਕ ਹੈ ਜੀ, ਪਿਆਜ਼ ਸਾਰਾ ਕੁਛ। ਹੁਣ ਪਾਉਂਦੇ ਇਹਦੇ ਵਿੱਚ ਲਸਣ, 150 ਗ੍ਰਾਮ ਮਿਕਸੀ ਕਰਿਆ ਵਾ। ਤੇ ਇਹਨੂੰ ਵੀ ਭੁੰਨਾਂਗੇ ਤਕਰੀਬਨ ਆਪਾਂ 4-5 ਮਿੰਟ, ਜਦੋਂ ਤੱਕ ਇਹਦੀ ਸਮੈਲ ਨਹੀਂ ਖਤਮ ਹੋ ਜਾਂਦੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਸਾਡੇ ਇੱਦਾਂ ਦੀ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਹੁਣ ਇਹਨੂੰ ਭੁੰਨਾਂਗੇ ਲਸਣ ਨੂੰ ਐਨ ਚੰਗੀ ਤਰ੍ਹਾਂ। ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਆਪਣੇ ਦੇਗੀ ਮਿਰਚ ਤੇ ਹਲਦੀ। ਤੇ ਲਓ ਜੀ, ਲਸਣ ਹੈ ਜਿਹੜਾ ਆਪਣਾ ਭੁੰਨਿਆ ਗਿਆ, ਹੁਣ ਪਾਉਂਦੇ ਇਹਦੇ ਵਿੱਚ ਦੇਗੀ ਮਿਰਚ ਤੇ ਹਲਦੀ। ਕੁਆਂਟਿਟੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ, ਠੀਕ ਹੈ ਜੀ। ਇੱਦਾਂ ਤੁਸੀਂ 40-50 ਬੰਦਿਆਂ ਦਾ ਸਬਜ਼ੀ ਖਾਣਾ ਘਰੇ ਆਰਾਮ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਇੰਨੀ ਕੁ ਦੇਗੀ ਮਿਰਚ ਤੇ ਹਲਦੀ, ਤੇ ਇਹਨੂੰ ਭੁੰਨੂਗੇ ਆਪਾਂ ਇੱਕ ਅੱਧਾ ਮਿੰਟ।
ਤੇ ਉਸ ਤੋਂ ਬਾਅਦ ਥੋੜਾ ਜਿਹਾ ਪਾ ਦਾਂਗੇ ਪਾਣੀ। ਇਹਨਾਂ ਨਾਲ ਕਿਆ ਹੁੰਦਾ, ਦੇਗੀ ਮਿਰਚ ਤੇ ਹਲਦੀ ਹੈ ਜਿਹੜੀ, ਉਹ ਥੱਲੇ ਨਹੀਂ ਲੱਗਦੀ ਤੇ ਸੜਦੀ ਨਹੀਂ ਹੈਗੀ। ਕਲਰ ਹੈ ਜਿਹੜਾ ਮਸਾਲੇ ਦਾ, ਉਹ ਵਧੀਆ ਆ ਜਾਂਦਾ ਏ। ਹੁਣ ਪਾਵਾਂਗੇ ਜੀ ਅਦਰਕ ਪੇਸਟ ਤੇ ਨਾਲੇ ਪਾ ਦਾਂਗੇ ਲਾਲ ਟਮਾਟਰ 2 ਕਿਲੋ ਮਿਕਸੀ ਕਰੇ ਹੋਏ, ਤੇ ਹਰੀ ਮਿਰਚ ਪਾ ਦਾਂਗੇ ਜੀ ਆਪਣੇ ਹਿਸਾਬ ਨਾਲ, ਜਿੰਨਾ ਕੁ ਤੁਸੀਂ ਤਿੱਖਾ ਕਰਨਾ ਹੋਇਆ ਉਨੀ ਕੁ ਹਰੀ ਮਿਰਚ ਪਾ ਲਿਓ। ਤੇ ਲਓ ਜੀ, ਇਹ ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ 5-7 ਮਿੰਟ, ਤਾਂ ਜੋ ਐਨ ਤੇਲ ਛੱਡ ਦੇਵੇ ਇਹ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਇੱਕ ਪੈਕਟ ਪਾਵਾਂਗੇ ਇਹਦੇ ਵਿੱਚ ਕਸਤੂਰੀ ਮੇਥੀ ਦਾ, ਇੱਕ ਥੈਲੀ ਪਾਵਾਂਗੇ ਧਨੀਏ ਪਾਊਡਰ ਦੀ, ਤੇ ਮਸਾਲੇ 'ਚ ਪਾਵਾਂਗੇ ਨਮਕ ਟਾਟਾ, ਦੇਸ਼ ਕਾ ਨਮਕ, ਟਾਟਾ ਨਮਕ। ਨਹੀਂ, ਬਾਕੀ ਜਿਹੜਾ ਸਮਾਨ ਹੋਰ ਹੈ ਉਹ ਦੇਖ ਕੇ ਪਾਵਾਂਗੇ। ਤੇ ਇਹ ਮਸਾਲਿਆਂ ਨੂੰ ਵੀ ਤਕਰੀਬਨ ਆਪਾਂ 10-15 ਮਿੰਟ ਆ ਜਿਹੜਾ ਹੋਰ ਚੰਗੀ ਤਰ੍ਹਾਂ ਪਕਾਉਂਗੇ। ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਪਾਵਾਂਗੇ ਇਹਦੇ ਵਿੱਚ ਆਲੂ। ਇਹ ਆਲੂ ਆ ਜੀ ਕੱਚੇ, ਇਹਨਾਂ ਨੂੰ ਇਹ ਮਸਾਲੇ ਨਾਲ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਗਲ ਨਹੀਂ ਜਾਂਦੇ। ਥੋੜਾ ਬਹੁਤਾ ਪਾਵਾਂਗੇ ਇਹਦੇ ਵਿੱਚ ਪਾਣੀ। ਲਓ ਜੀ, ਆਲੂ ਪੈ ਗਏ ਆ। ਹੁਣ ਇੱਕ ਜੱਗ ਪਾ ਦਾਂਗੇ ਇਹਦੇ ਵਿੱਚ ਪਾਣੀ ਦਾ, ਤਾਂ ਜੋ ਮਸਾਲਾ ਆਪਣਾ ਥੱਲੇ ਵੀ ਨਾ ਲੱਗੇ ਤੇ ਆਲੂ ਵੀ ਹੋ ਜਾਵੇ। ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਮਟਰ ਦਾਣਾ ਤੇ ਉਬਲੇ ਹੋਏ ਆਲੂ ਗ੍ਰੇਵੀ ਗਾੜ੍ਹੀ ਕਰਨ ਵਾਸਤੇ। ਸੋ ਇਦਾਂ ਬਣਾਉਂਦੇ ਜੀ ਅਸੀਂ ਆਲੂ ਮਟਰ dhaba style, ਹਲਵਾਈ ਸਟਾਈਲ। ਸੋ ਜੇ ਵੀਡੀਓ ਵਧੀਆ ਲੱਗੀ ਜੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਜੀ ਆਲੂ ਮਟਰ ਬਣਾ ਕੇ। ਤੇ ਲਓ ਜੀ, ਆਲੂ ਆ ਜਿਹੜੇ ਆਪਣੇ ਹੋ ਚੁੱਕੇ ਆ, ਦੇਖੋ ਗਲ ਚੁੱਕੇ ਆ। ਤੇ ਹੁਣ ਪਾਉਂਦੇ ਇਹਦੇ ਵਿੱਚ ਮਟਰ ਦਾਣਾ। ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਮਟਰ ਦਾਣਾ, ਜਿਹੜਾ ਕਿ ਆਪਾਂ ਨੇ ਉਬਾਲ ਕੇ ਰੱਖ ਲਿਆ ਤਾ। ਫਰਿੱਜ ਵਾਲੇ ਮਟਰ ਇਹ ਤਾਂ ਉਬਾਲੇ ਤੇ ਕਿਉਂਕਿ ਇੱਕ ਤਾਂ ਇਹਦੇ 'ਚੋਂ ਫਰਿੱਜ ਵਾਲੀ ਸਮੈਲ ਚਲੇ ਜਾਂਦੀ ਆ, ਤੇ ਇੱਕ ਥੋੜੇ ਜਿਹੇ ਸੁਖਾਲੇ ਜਿਹੜੇ ਇਹ ਗਲ ਜਾਂਦੇ ਆ ਫਿਰ। ਲਓ ਜੀ, ਆਲੂ ਦੀ ਕੁਆਂਟਿਟੀ ਅਸੀਂ ਥੋੜੀ ਜਿਹੀ ਜ਼ਿਆਦਾ ਰੱਖੀ ਇਹਦੇ 'ਚ, ਮਟਰਾਂ ਦੀ ਘੱਟ ਇਸ ਕਰਕੇ ਰੱਖੀ ਹੈ ਕਿਉਂਕਿ ਹੁਣ ਗਰਮੀ ਹੈ, ਗਰਮੀ ਦੇ ਵਿੱਚ ਆਉਂਦੇ ਫਰਿੱਜ ਵਾਲੇ ਮਟਰ, ਜੇ ਜ਼ਿਆਦਾ ਪਾਉਂਗੇ ਤਾਂ ਸਿਹਤ ਨੂੰ ਵੀ ਖਰਾਬ ਕਰਦੇ ਇਹ, ਇਸ ਕਰਕੇ ਥੋੜੇ ਪਾਏ ਆ। ਤੇ ਲਓ ਜੀ, ਕਲਰ ਦੇਖ ਲਓ ਆਲੂ ਮਟਰਾਂ ਦਾ ਕਿੰਨਾ ਵਧੀਆ ਆ ਗਿਆ। ਕੈਮਰੇ 'ਚ ਥੋੜਾ ਜਿਹਾ ਸਹੀ ਢੰਗ ਨਾਲ ਦਿਖ ਨਹੀਂ ਰਿਹਾ। ਆਪਾਂ ਨੇ ਪਾ ਲਿਆ 2 ਕਿਲੋ ਮਟਰ ਦਾਣਾ, ਇਹਨੂੰ ਦਵਾਂਗੇ ਉਬਾਲੀ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਨੇ ਮੈਸ਼ ਕੀਤੇ ਹੋਏ ਆਲੂ। ਤੇ ਲਓ ਜੀ, ਇਹ 'ਚ ਪਾਉਂਦੇ ਹਾਂ ਉਬਲੇ ਹੋਏ ਆਲੂ ਆਪਾਂ ਮੈਸ਼ ਕਰ ਲਏ, ਥੋੜਾ ਜਿਹਾ ਵਿੱਚ ਪਾ ਲਿਆ ਪਾਣੀ। ਆ ਲਓ, ਠੀਕ ਹੈ ਜੀ। ਤੇ ਇਹ ਨਾਲ ਆਪਣੀ ਜਿਹੜੀ ਗਾੜ੍ਹੀ ਤਰੀ ਆ, ਉਹ ਗਾੜ੍ਹੀ ਹੋ ਜਾਂਦੀ ਹੈ ਨਾ, ਠੀਕ ਹੈ ਜੀ। ਸਬਜ਼ੀ ਮੰਨ ਲਓ ਆਪਣੀ ਐਨ ਵਧੀਆ ਹੋ ਜਾਂਦੀ ਆ ਉਬਲੇ ਵੇ ਆਲੂ ਪਾਉਣ ਨਾਲ, ਮਤਲਬ ਪਤਲੀ ਪਤਲੀ ਜਿਹੀ ਨਹੀਂ ਰਹਿੰਦੀ ਹੈਗੀ। ਤੇ ਲਓ ਜੀ, ਇਹਨੂੰ ਦਿੰਦੇ ਆ ਹੁਣ ਚੰਗੀ ਤਰ੍ਹਾਂ ਉਬਾਲੀ ਆਪਾਂ।
ਲਓ ਜੀ, ਸਬਜ਼ੀ ਆਪਣੀ ਪੱਕ ਚੁੱਕੀ ਹੈ ਜੀ ਐਨ, ਠੀਕ ਹੈ ਜੀ। ਤੇ ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ ਪਨੀਰ। ਪਨੀਰ ਪਾਉਣ ਤੋਂ ਬਾਅਦ 2-4 ਮਿੰਟ ਇਹਨੂੰ ਆਪਾਂ ਪਕਾਉਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਆਹ ਲਓ ਜੀ, ਪਨੀਰ ਪਾਤਾ ਆਪਾਂ 1.5 ਕਿਲੋ। ਸੋ ਇਸ ਤਰ੍ਹਾਂ ਬਣਦੀ ਹੈ ਜੀ ਪੰਜਾਬੀ ਸਟਾਈਲ ਆਲੂ ਮਟਰ, ਜਮਾਂ ਹੀ ਦੇਸੀ ਸਬਜ਼ੀ, ਬਿਲਕੁਲ ਸਿੰਪਲ ਤਰੀਕੇ ਨਾਲ, ਨਾ ਕੋਈ ਜ਼ਿਆਦਾ ਆਪਾਂ ਨੇ ਇਹਦੇ ਵਿੱਚ ਮਸਾਲੇ ਪਾਏ ਆ, ਸਰ੍ਹੋਂ ਦੇ ਤੇਲ 'ਚ ਇਹ ਬਣਾਈ ਹੈ ਜੀ, ਠੀਕ ਹੈ ਜੀ। ਸੋ ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਪਕਾ ਕੇ ਇੱਕ ਵਾਰੀ 5-7 ਮਿੰਟ ਪਲੇਟ 'ਚ ਕੱਢ ਕੇ। ਤੇ ਲਓ ਜੀ, ਸਬਜ਼ੀ ਆਪਣੀ ਪੱਕ ਚੁੱਕੀ ਹੈ ਜੀ ਐਨ, ਠੀਕ ਹੈ ਜੀ। ਹੁਣ ਗੈਸ ਕਰਦੇ ਹਾਂ ਬੰਦ ਆਪਾਂ। ਆਪਾਂ ਨੇ ਕਰਤੀ ਬੰਦ, ਹੁਣ ਪਾਉਂਦੇ ਇਹ 'ਚ ਹਰਾ ਧਨੀਆ ਪਾ ਦੇ ਬਾਈ। ਲਓ ਜੀ, ਸਬਜ਼ੀ ਰੈਡੀ ਹੈ ਜੀ। ਸੋ ਜੇ ਵੀਡੀਓ ਵਧੀਆ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ। ਜਿਹੜੇ ਭੈਣ ਭਰਾ ਨਵੇਂ ਆ ਜੀ ਚੈਨਲ ਤੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਸੋ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ, ਸਾਨੂੰ ਸਪੋਰਟ ਕਰਨ ਲਈ। ਤੇ ਲਓ ਜੀ, ਇਹਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਆਪਾਂ ਨੇ ਇਹ ਪਤਲੀ ਰੱਖੀ ਆ, ਕਿਉਂਕਿ ਆਪਾਂ ਨੇ ਵਰਤਾਉਣੀ ਥਾਲੀ ਦੇ ਵਿੱਚ। ਜੇ ਪਲੇਟ 'ਚ ਵਰਤਾਉਣੀ ਹੁੰਦੀ, ਫਿਰ ਆਪਾਂ ਨੇ ਥੋੜ੍ਹੀ ਜਿਹੀ ਗਾੜ੍ਹੀ ਕਰ ਦੇਣੀ ਤੀ। ਥੋੜ੍ਹੀ ਜਿਹੀ ਬਾਈਆਂ ਨੇ ਕਿਹਾ ਤਾ ਵੀ ਤਰੀ ਵਾਲੀ ਲਾਇਓ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਆਪਣੀ ਰੈਡੀ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਲਓ ਜੀ, ਇੱਧਰ ਰੱਖਤੀ ਚਾਹ, ਚਾਹ ਦੇ ਵਿੱਚ ਪੈ ਰਹੀਆਂ ਇਲਾਇਚੀਆਂ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ ਆਪਣੀ ਆਲੂ ਮਟਰ। ਕਲਰ ਦੇਖ ਲਓ ਕਿੰਨਾ ਵਧੀਆ ਆ ਗਿਆ ਸਬਜ਼ੀ ਦਾ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਆਲੂ ਮਟਰ ਦੀ ਆਪਣੀ ਪਿੰਡਾਂ ਦੇ ਵਿੱਚ, ਠੀਕ ਹੈ ਜੀ, ਦੇਸੀ ਸਟਾਈਲ ਸਬਜ਼ੀ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।